ਐਚ ਐਫ ਗਾਵਾਂ ਦੇ ਸ਼ੌਕੀਨਾਂ ਵਾਸਤੇ ਐਚ ਐਫ ਗਾਵਾਂ ਲੈ ਆਏ ਆ ਮਿੱਤਰੋ। ਤਿੰਨ ਬੈੜਾਂ ਖੜੀਆਂ ਬਾਈ ਹੁਣਾਂ ਕੋਲੇ। ਇੱਕ ਤਾਂ ਸੱਜਰ ਸੂਈ ਹੋਈ ਆ, ਚਾਰ ਕੁ ਦਿਨ ਹੋਏ ਆ ਸੂਈ ਨੂੰ, ਸੋਲਾਂ ਕੁ ਲੀਟਰ ਦੱਸਦੇ ਆ ਬਾਈ ਹੁਣੀ ਦੁੱਧ ਇਹਦਾ। ਤੇ ਮਗਰੇ ਦੇ ਬੱਛਾ ਵਾ। ਤੇ ਪਰੇ ਦੋ ਮਿੱਤਰੋ ਗੱਭਣ ਖੜੀਆਂ ਵਾ, ਉਹ ਪੰਜ ਪੰਜ ਚਾਰ ਚਾਰ ਦਿਨ ਲੈ ਜਾਣਗੀਆਂ। ਤੇ ਬਾਈ ਹੁਣਾਂ ਤੋਂ ਸਾਰੀ ਜਾਣਕਾਰੀ ਲੈ ਕੇ ਦਿੱਤੀ ਮਿੱਤਰੋ, ਉਹ ਵੀ ਕਰਾਉਂਦੇ ਆ ਗੱਲਬਾਤ। ਤੇ ਆਹ ਦੁੱਧ ਦੇਖ ਲਓ ਮਿੱਤਰੋ, ਤੇ ਆਹ ਉਹੀ ਗਾਂ ਆ, ਇਹ ਚੋਈ ਹੋਈ ਦੀ ਵੀਡੀਓ ਆ ਮਿੱਤਰੋ, ਜਿਹੜੀ ਚੋਈ ਜਾਂਦਾ ਸੀਗਾ ਉਹ ਮੁੰਡਾ, ਉਹਦੀ ਵੀਡੀਓ ਆ ਇਹ ਮਿੱਤਰੋ। ਤੇ ਬਾਈ ਹੁਣਾਂ ਦੀ ਆਹ ਗੱਲ ਮੈਨੂੰ ਬਹੁਤ ਵਧੀਆ ਲੱਗੀ ਬਈ ਮੱਛਰਦਾਨੀ ਲਾਈ ਹੋਈ ਆ, ਕੂਲਰ ਲਾਏ ਹੋਏ ਸੀਗੇ ਬਈ ਐਂ ਕਰਕੇ ਮੱਛਰ ਨਾ ਲੜੇ ਗਾਵਾਂ ਦੇ। ਤੇ ਆਹ ਮਿੱਤਰੋ ਲੈਂਦੀਆਂ ਕੁਝ ਕੁਝ ਦਿਨ, ਆਹ ਬੈੜ ਵੀ ਕੁਝ ਦਿਨ ਲੈਂਦੀ ਆ, ਪਰੇ ਵੀ ਖੜੀ ਆ ਉਹ ਵੀ ਕੁਝ ਦਿਨ ਲੈਂਦੀ ਆ ਮਿੱਤਰੋ। ਤੇ ਹੈਗੀਆਂ ਐਚ ਐਫ ਹੀ ਹੁੰਦੀਆਂ ਬਾਈ ਹੁਣਾਂ ਕੋਲੇ। ਆ ਵੀ ਲੈ ਜੂ ਜਾਣੀ ਪੰਜ ਚਾਰ ਦਿਨ। ਤੇ ਆਇਓ ਮਿੱਤਰੋ, ਬਾਈ ਹੁਣਾਂ ਨਾਲ ਕਰਾਉਂਦੇ ਆ ਸਾਰੀ ਗੱਲਬਾਤ। ਤੇ ਪਿੰਡ ਬਾਈ ਹੁਣਾਂ ਦਾ ਬੁੱਟਰ ਸੀਗਾ। ਆ ਵੀ ਆ ਵੀ ਮਿੱਤਰੋ ਪੰਜ ਚਾਰ ਦਿਨ ਲੈ ਜੂਗੀ।
ਲਓ ਵੀ ਮਿੱਤਰੋ, ਆਪਾਂ ਬੁੱਟਰ ਪਿੰਡ ਵਿੱਚ ਆ ਗਏ ਆ। ਮੋਗਾ ਇਹਨੂੰ ਜ਼ਿਲ੍ਹਾ ਲੱਗਦਾ ਵਾ, ਰੋਡ ਦੇ ਉੱਤੇ ਹੀ ਆ ਮਿੱਤਰੋ ਪਿੰਡ, ਬਰਨਾਲੇ ਵਾਲੇ ਰੋਡ ਦੇ ਜਮਾਂ ਉੱਤੇ ਹੀ ਆ। ਤੇ ਬਾਈ ਹੁਣਾਂ ਕੋਲੇ ਐਚ ਐਫ ਗਾਵਾਂ ਵਾ, ਇੱਕ ਸੱਜਰ ਸੂਈ ਹੋਈ ਆ ਤੇ ਦੋ ਹਲੇ ਸੂਣ ਵਾਲੀਆਂ ਵਾ ਕੁਝ ਕੁ ਦਿਨਾਂ ਦੀਆਂ। ਤੇ ਕਰਦੇ ਆ ਜੋ ਪੂਰੀ ਡਿਟੇਲ ਲੈਨੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਹ ਗਾਂ ਇਹਦੀ ਡਿਟੇਲ ਦੇ ਦਿਓ ਜੀ ਜਿਹੜੀ ਉਰੇ ਖੜੀ ਹੈ ਜੀ।
ਇਹ ਗਾਂ ਨੂੰ ਸੂਈ ਨੂੰ ਛੇ ਸੱਤ ਕੁ ਦਿਨ ਹੋ ਗਏ ਆ ਤੇ ਦੁੱਧ ਸੋਲਾਂ ਸਤਾਰਾਂ ਕਿਲੋ ਹੈਗਾ ਹਜੇ।
ਠੀਕ ਹੈ ਜੀ।
ਹਾਂ, ਬੱਚਾ।
ਠੀਕ ਹੈ, ਮਗਰ ਇਹਦੇ ਕੀ ਹੈ ਜੀ? ਠੀਕ ਹੈ ਜੀ, ਕਿਵੇਂ ਸੂਏ ਆ ਜੀ ਇਹ?
ਇਹ ਦੂਜੇ ਦੱਸਿਆ ਵਾ, ਹੂ ਤੀਜੇ।
ਠੀਕ ਹੈ ਜੀ, ਤੇ ਮੁੱਲ ਕਰ ਦੋਗੇ ਇਹਦਾ ਵੀਡੀਓ ਚ ਜੀ?
ਹਾਂ, ਨਹੀਂ ਕੋਈ ਨਾ, ਜਦੋਂ ਆਊਗਾ ਕਰ ਦਿਆਂਗੇ ਮੁੱਲ ਤਾਂ ਆਪਾਂ ਬਾਅਦ ਚ ਕਰ, ਹਾਂ ਨੰਬਰ ਤੇ ਕਰ ਦਿਆਂਗੇ।
ਅੱਛਾ, ਨੰਬਰ ਤੇ ਹੀ ਕਰੋਗੇ ਜਾਣੀ ਫੋਨ ਤੇ ਜੀ।
ਹਾਂ ਹਾਂ,
ਠੀਕ ਹੈ ਜੀ, ਗਾਂ ਵਾਲੀ ਦੀ ਵੀ ਡਿਟੇਲ ਦੇ ਦਿਓ ਜੀ।
ਗਾਂ ਵਾਲੀ ਪੰਜ ਚਾਰ ਦਿਨ ਲੈਂਦੀ ਆ, ਦੂਜੇ ਸੂਏ ਵਹਿੜ ਆ।
ਠੀਕ ਹੈ ਜੀ, ਪੰਜ ਚਾਰ ਦਿਨ ਲੈਂਦੀ ਆ, ਦੂਜੇ ਸੂਏ ਆ ਜੀ।
ਹੂੰ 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 ਦੂਜੀ ਵੀ ਤੀ- ਜਿਹੜੀ ਪਹਿਲਾਂ ਗੱਭਣ ਆ, ਉਹ ਵੀ ਦੂਜੇ ਸੂਏ ਹੀ ਆ।
ਠੀਕ ਹੈ ਜੀ, ਤੇ ਆਪਣੇ ਕੋਲੇ ਐਚ ਐਫ ਹੀ ਹੁੰਦੀਆਂ ਕਿ ਮੱਝਾਂ ਵੀ ਆਉਂਦੀਆਂ ਵਾ?
ਹਾਂ, ਐਚ ਐਫ ਐਚ ਐਫ ਨਹੀਂ, ਮਈਆਂ ਉਧਰ ਹੁੰਦੀਆਂ, ਮਈਆਂ ਤਾਂ ਵੈਸੇ ਹੈ ਨਹੀਂ ਹੁਣ, ਦੁੱਧ ਤੇ ਹੀ ਰੱਖੀਆਂ ਵੀਆਂ।
ਠੀਕ ਹੈ ਜੀ।
ਮਈਆਂ ਤਾਂ ਦੁੱਧ ਤੇ ਲਾਈਆਂ ਵੀਆਂ ਚਾਲੀ ਪੰਜਾਹ ਆਪਣੀਆਂ। ਹਾਂ,
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਹੁਣਾਂ ਕੋਲੋਂ ਬਹੁਤ ਸਾਫ ਸੁਥਰੇ ਪਸ਼ੂ ਮਿਲਦੇ ਆ। ਜਿਆਦੇ ਬਾਈ ਹੁਣਾਂ ਕੋਲ ਐਚ ਐਫ ਹੀ ਹੁੰਦੀਆਂ, ਜਾਣੀ ਪਹਿਲਣ ਦੂਜਣ ਬੜਾ ਹੀ ਲਿਆਉਂਦੇ ਆ ਬਾਈ ਹੁਣੀ। ਤੇ ਕਰ ਲਿਓ ਮਿੱਤਰੋ ਕੰਟੈਕਟ ਬਾਈ ਹੁਣਾਂ ਨਾਲ, ਨੰਬਰ ਤੁਹਾਨੂੰ ਲੈ ਦਿੰਨੇ ਆ ਜੀ, ਡਿਟੇਲ ਪੂਰੀ ਦਵਾਤੀ ਆ। ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੰਤਾਲੀ ਬਵੰਜਾ ਜ਼ੀਰੋ ਬਿਆਸੀ,
ਅਠਾਨਵੇਂ ਇੱਕ ਸੰਤਾਲੀ ਜੀ
ਬਵੰਜਾ ਜ਼ੀਰੋ ਬਿਆਸੀ।
ਬਵੰਜਾ ਜ਼ੀਰੋ ਬਿਆਸੀ ਜੀ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ, ਜਿਹਨੂੰ ਐਚ ਐਫ ਗਾਂ ਚਾਹੀਦੀ ਆ ਉਹਦੇ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਆ ਕਰੋ।
ਵੀ ਜੇ ਮੱਝ ਗਾਂ ਦੀ ਕਿਸੇ ਵੀ ਚੀਜ਼ ਦੀ ਵੇਚਣ ਵਾਲੀ ਦੀ ਵੀਡੀਓ ਬਣਾਉਣੀ ਹੋਵੇ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ, ਕੋਈ ਵੀ ਚੀਜ਼ ਵੇਚਣ ਵਾਲੀ ਹੋਵੇ ਤੁਹਾਡੇ ਕੋਲੇ।